ਮਹਾਰਾਜ ਕਹਿੰਦੇ ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛਿਪਰੋ ਹੋਇਓ ਲਾਖੀਣਾ। ਇਹ ਪੂਰਾ ਸ਼ਬਦ ਬੜੇ ਧਿਆਨ ਨਾਲ ਤੁਸੀਂ ਸਰਵਣ ਕਰਿਓ, ਇਹਦੇ 'ਚ ਸਾਨੂੰ ਨੁਕਤਾ ਮਿਲੇਗਾ ਕਿ ਇਬਾਦਤ ਕਿਵੇਂ ਕਰਨੀ ਹੈ, ਨਾਮ ਕਿਵੇਂ ਜਪਣਾ ਹੈ, ਸਿਮਰਨ ਕਿਵੇਂ ਕਰਨਾ ਹੈ। ਇੱਕੋ ਇੱਕ ਰਾਹ ਹੈ ਪਰਮਾਤਮਾ ਦੇ ਨਾਲ ਜੁੜਨ ਦਾ, ਉਹ ਰਾਹ ਹੈ ਮਹਾਰਾਜ ਕਹਿੰਦੇ ਗੁਣ ਕਹੈ ਗੁਣੀ ਸਮਾਵਣਿਆ। ਉਹ ਰਾਹ ਹੈ ਇਬਾਦਤ, ਉਹ ਰਾਹ ਹੈ ਬੰਦਗੀ, ਉਹ ਰਾਹ ਹੈ ਭਗਤੀ, ਉਹ ਰਾਹ ਹੈ ਸਿਮਰਨ। ਦੁਨੀਆ ਦੇ ਨਾਲ ਵੀ ਜਿਹੜਾ ਸਾਡਾ ਸੰਬੰਧ ਬਣਦਾ ਉਹ ਧਿਆਨ ਦੇ ਜ਼ਰੀਏ ਹੀ ਬਣਦਾ। ਉਹ ਵੱਖਰੀ ਗੱਲ ਹੈ ਕਿ ਅਸੀਂ ਇਸ ਬਾਰੇ ਕਦੀ ਧਿਆਨ ਦਿੱਤਾ ਕੋਈ ਨਹੀਂ। ਜਿਹੜੇ ਰਿਸ਼ਤਿਆਂ 'ਚ ਤੁਹਾਡਾ ਧਿਆਨ ਹੈ, ਜਿਹੜੇ ਰਿਸ਼ਤੇ ਤੁਹਾਡੇ ਸਿਮਰਨ 'ਚ ਚੱਲਦੇ ਨੇ, ਜਿਹੜੇ ਰਿਸ਼ਤੇ ਹਰ ਦਮ ਹਰ ਵਕਤ ਹਰ ਸਵਾਸ ਨਾਲ ਤੁਸੀਂ ਸਿਮਰਦੇ ਹੋ, ਉਹ ਰਿਸ਼ਤੇ ਬਣੇ ਰਹਿੰਦੇ ਨੇ। ਜਿਹੜੇ ਰਿਸ਼ਤਿਆਂ 'ਚੋਂ ਧਿਆਨ ਹਟ ਜਾਂਦਾ ਹੈ, ਧਿਆਨ ਹਟਦਿਆਂ ਹੀ ਰਿਸ਼ਤੇ ਕਮਜ਼ੋਰ ਪੈਣੇ ਸ਼ੁਰੂ ਹੋ ਜਾਂਦੇ ਨੇ। ਧਿਆਨ ਹਟਾਓ, ਰਿਸ਼ਤੇ ਆਪਣੇ ਆਪ ਕਮਜ਼ੋਰ ਹੋ ਜਾਣਗੇ। ਇਹ ਧਿਆਨ ਦੀ ਕਰਾਮਾਤ ਹੈ। ਤੁਹਾਡਾ ਕਾਰੋਬਾਰ ਧਿਆਨ ਤੇ ਟਿਕਿਆ ਹੋਇਆ ਹੈ, ਤੁਹਾਡਾ ਪਰਿਵਾਰ ਧਿਆਨ ਤੇ ਟਿਕਿਆ ਹੋਇਆ ਹੈ। ਜੋ ਵੀ ਤੁਹਾਡੀ ਜ਼ਿੰਦਗੀ 'ਚ ਪ੍ਰਫੁੱਲਿਤ ਹੋ ਰਿਹਾ ਹੈ ਨਾ, ਉਹ ਸਮਝੋ ਧਿਆਨ ਦੀ ਹੀ ਕਰਾਮਾਤ ਹੈ। ਤੇ ਜਿਹੜੀ ਚੀਜ਼ ਤੁਹਾਡੇ ਜੀਵਨ 'ਚੋਂ ਘਟ ਰਹੀ ਹੈ, ਸਮਝੋ ਉਹ ਵੀ ਧਿਆਨ ਦੀ ਕਰਾਮਾਤ ਹੈ, ਕਿਉਂਕਿ ਤੁਸੀਂ ਹੁਣ ਧਿਆਨ ਉਧਰ ਦੇ ਹੀ ਨਹੀਂ ਰਹੇ, ਤਾਂ ਘਟਦੀ ਪਈ ਹੈ। ਜ਼ਿੰਦਗੀ 'ਚ ਜਿਹੜੀ ਚੀਜ਼ ਵਧਾਉਣੀ ਚਾਹੋ ਉਹਦੇ ਤੇ ਧਿਆਨ ਦਿਓ, ਜਿਹੜੀ ਚੀਜ਼ ਨੂੰ ਘਟਾਉਣਾ ਚਾਹੋ ਉਹਦੇ ਤੋਂ ਧਿਆਨ ਹਟਾ ਲਓ। ਰਿਸ਼ਤੇ, ਨਾਤੇ, ਸੰਬੰਧ, ਪਰਿਵਾਰ, ਕਾਰੋਬਾਰ, ਬਾਜ਼ਾਰ, ਇਹ ਸਭ ਧਿਆਨ ਦੀ ਕਰਾਮਾਤ ਹੈ, ਧਿਆਨ ਦਾ ਚਮਤਕਾਰ ਹੈ। ਪ੍ਰਫੁੱਲਿਤ ਜੋ ਵੀ ਤੁਹਾਡੇ ਜੀਵਨ 'ਚ ਹੁੰਦਾ ਹੈ, ਸਮਝੋ ਤੁਹਾਡਾ ਧਿਆਨ ਉਹਦੇ 'ਚ ਹੈ। ਜਿਹੜੀ ਚੀਜ਼ ਤੁਹਾਡੇ ਜੀਵਨ 'ਚ ਵੱਧਦੀ ਪਈ ਹੈ, ਸਮਝੋ ਉਹਦੇ 'ਚ ਧਿਆਨ ਹੈ। ਤੇ ਜਿਹੜੀ ਚੀਜ਼ ਤੁਹਾਡੇ ਜੀਵਨ 'ਚੋਂ ਘਟਦੀ ਪਈ ਹੈ, ਸਮਝ ਲਓ ਤੁਸੀਂ ਧਿਆਨ ਦੇਣਾ ਉਹਦੇ ਤੇ ਜ਼ਰੂਰੀ ਨਹੀਂ ਸਮਝਦੇ ਜਾਂ ਧਿਆਨ ਦੇਣਾ ਘਟਾ ਦਿੱਤਾ ਹੈ। ਕਈ ਵਾਰੀ ਕਈ ਸੱਜਣ ਇਹ ਉਲਾਮਾ ਦਿੰਦੇ, ਗਿਲੇ ਵੀ ਕਰਦੇ, ਉਹ ਕਹਿੰਦੇ ਜੀ ਸਾਡੇ ਜੀਵਨ 'ਚ ਦੁੱਖ ਬਹੁਤ ਵੱਧਦਾ ਪਿਆ, ਸਾਡੇ ਜੀਵਨ 'ਚ ਵਿਕਾਰ ਬੜੇ ਵੱਧਦੇ ਨੇ, ਕਾਮ ਬਹੁਤ ਵੱਧਦਾ ਹੈ, ਕ੍ਰੋਧ ਬਹੁਤ ਵੱਧਦਾ ਹੈ, ਲੋਭ ਬਹੁਤ ਵੱਧਦਾ ਹੈ।
ਤਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਚੀਜ਼ ਵੱਧਦੀ ਹੈ, ਤੁਸੀਂ ਘਟਾਉਣਾ ਚਾਹੁੰਦੇ ਹੋ, ਉਹਦੇ ਵੱਲੋਂ ਧਿਆਨ ਹਟਾ ਦਿਓ। ਅਗਰ ਕਾਮ ਵੱਧਦਾ ਹੈ ਤਾਂ ਤੁਹਾਡਾ ਧਿਆਨ ਹੈ, ਲੋਭ ਵੱਧਦਾ ਤਾਂ ਧਿਆਨ ਹੈ, ਕ੍ਰੋਧ ਵੱਧਦਾ ਤਾਂ ਧਿਆਨ ਹੈ। ਜਿਹੜੀ ਚੀਜ਼ ਵੱਧਦੀ ਪਈ ਉਹਦੇ ਤੇ ਤੁਸੀਂ ਧਿਆਨ ਦੇ ਰਹੇ ਹੋ, ਉਹਦੇ ਤੋਂ ਧਿਆਨ ਹਟਾ ਲਓ। ਨਫ਼ਰਤ ਤੋਂ ਧਿਆਨ ਹਟਾਓ, ਪ੍ਰੇਮ ਵੱਲ ਧਿਆਨ ਦੇ ਦਿਓ। ਨਫ਼ਰਤ ਘਟਣੀ ਸ਼ੁਰੂ ਹੋ ਜਾਏਗੀ, ਪ੍ਰੇਮ ਵਧਣਾ ਸ਼ੁਰੂ ਹੋ ਜਾਏਗਾ। ਦੁੱਖ ਵੱਲੋਂ ਧਿਆਨ ਘਟਾ ਲਓ, ਸੁੱਖ ਵੱਲ ਲੈ ਜਾਓ, ਸੁੱਖ ਵਧਣਾ ਸ਼ੁਰੂ ਹੋ ਜਾਏਗਾ, ਧਿਆਨ ਦੁੱਖ ਘਟਣਾ ਸ਼ੁਰੂ ਹੋ ਜਾਏਗਾ। ਤੋ ਪਾਤਸ਼ਾਹ ਕਹਿੰਦੇ ਇਬਾਦਤ, ਪਰਮੇਸ਼ਰ ਦੀ ਇਬਾਦਤ, ਧੰਨ ਪੰਜਵੇਂ ਪਾਤਸ਼ਾਹ ਗੁਰਦੇਵ ਗੁਰੂ ਅਰਜਨ ਮਹਾਰਾਜ ਜੀ ਕਿਰਪਾ ਕਰਦੇ, ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਨਾਮਦੇਵ ਜੀ ਦਾ ਮਨ ਕਿੱਥੇ ਹੈ? ਨਾਮਦੇਵ ਜੀ ਦਾ ਧਿਆਨ ਕਿੱਥੇ ਹੈ? ਨਾਮਦੇਵ ਜੀ ਦੀ ਲਿਵ ਕਿੱਥੇ ਹੈ? ਗੁਰੂ ਸਾਹਿਬ ਜੀ ਕਹਿੰਦੇ ਗੋਬਿੰਦ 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 ਸੰਗ। ਤੋ ਹੁਣ ਜਦੋਂ ਧਿਆਨ ਲਿਵ ਗੋਬਿੰਦ ਦੇ ਵਿੱਚ ਹੈ ਤੇ ਤੁਹਾਡੇ ਜੀਵਨ 'ਚ ਗੋਬਿੰਦ ਵਧਣਾ ਸ਼ੁਰੂ ਹੋ ਜਾਏਗਾ। ਅਗਰ ਧਿਆਨ ਰਾਮ ਵਿੱਚ ਹੈ, ਰਾਮ ਵਧਣਾ ਸ਼ੁਰੂ ਹੋ ਜਾਏਗਾ। ਅਗਰ ਧਿਆਨ ਕਾਮ ਵਿੱਚ ਹੈ ਤੇ ਕਾਮ ਵਧੇਗਾ। ਅਗਰ ਧਿਆਨ ਅਰਥ ਵਿੱਚ ਹੈ, ਅਰਥ ਵਧੇਗਾ, ਧਰਮ ਘਟੇਗਾ। ਅਗਰ ਧਰਮ ਵਿੱਚ ਧਿਆਨ ਹੈ, ਧਰਮ ਵਧੇਗਾ, ਅਰਥ ਘਟ ਜਾਏਗਾ। ਅਗਰ ਸੰਸਾਰ 'ਚ ਧਿਆਨ ਹੈ, ਸੰਸਾਰ ਵਧੇਗਾ, ਨਿਰੰਕਾਰ ਘਟੇਗਾ। ਅਗਰ ਨਿਰੰਕਾਰ 'ਚ ਧਿਆਨ ਦੇ ਦਿਓਗੇ ਤੇ ਸੰਸਾਰ ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ ਹੈ। ਜਿਹੜੀ ਚੀਜ਼ ਧਿਆਨ 'ਚ ਹੈ ਤੁਹਾਡੇ, ਉਹ ਮਜ਼ਬੂਤ ਹੋਏਗੀ, ਮਜ਼ਬੂਤ ਹੋਣਾ ਸ਼ੁਰੂ ਹੋ ਜਾਏਗੀ, ਔਰ ਜਿਹਦੇ 'ਚ ਤੁਸੀਂ ਧਿਆਨ ਹਟਾ ਲੋਗੇ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਏਗੀ। ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ। ਮਹਾਰਾਜ ਕਹਿੰਦੇ ਭਗਤ ਨਾਮਦੇਵ ਜੀ ਦਾ ਧਿਆਨ, ਭਗਤ ਨਾਮਦੇਵ ਜੀ ਦੀ ਲਿਵ, ਭਗਤ ਨਾਮਦੇਵ ਜੀ ਦੀ ਇਕਾਗਰਤਾ ਕਿੱਥੇ ਹੈ? ਗੋਬਿੰਦ ਗੋਬਿੰਦ ਗੋਬਿੰਦ। ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਜਿਹਨੂੰ ਸੰਸਾਰ ਸਮਾਜ ਦੇ ਵਿੱਚ ਅੱਧੀ ਕੌਡੀ ਦਾ ਛੀਂਬਾ ਕਿਹਾ ਜਾਂਦਾ ਸੀ, ਹੋਇਓ ਲਾਖੀਣਾ। ਮਹਾਰਾਜ ਕਹਿੰਦੇ ਲੱਖਾਂ ਦਾ ਹੋ ਗਿਆ।
ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਮਹਾਰਾਜ ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿੰਦੇ ਕਿ ਕਬੀਰ ਸਾਹਿਬ ਹੁਣ ਬੁਣਨ ਤੇ ਤਣਨ ਦੇ ਵਿੱਚ ਬਹੁਤਾ ਧਿਆਨ ਨਹੀਂ ਦਿੰਦੇ। ਪਹਿਲਾਂ ਉਹਨਾਂ ਦਾ ਧਿਆਨ ਕਿੱਥੇ ਸੀ? ਬੁਣਨਾ ਤੇ ਤਣਨਾ, ਕੰਮ ਦੇ ਵਿੱਚ ਧਿਆਨ ਸੀ, ਕਾਰੋਬਾਰ ਦੇ ਵਿੱਚ ਧਿਆਨ ਸੀ, ਤੇ ਕਾਰੋਬਾਰ 'ਚ ਧਿਆਨ ਹੋਏਗਾ, ਕਾਰੋਬਾਰ ਵਧੇਗਾ। ਉਹ ਤੁਸੀਂ ਦੇਖਣਾ ਕਿੰਨਾ ਕਾਰੋਬਾਰ 'ਚ ਧਿਆਨ ਦੇਣਾ, ਜਿੰਨਾ ਦਿਓਗੇ ਓਨਾ ਵਧੇਗਾ। ਬੁਣਨਾ ਤਣਨਾ ਤਿਆਗ ਕੈ, ਇੱਕ ਵਕਤ ਹੁੰਦਾ ਹੈ ਜਦੋਂ ਤੁਹਾਨੂੰ ਧਿਆਨ ਦੇਣਾ ਪੈਂਦਾ ਹੈ ਤੁਹਾਡੇ ਕੰਮ ਵੱਲ। ਇੱਕ ਉਮਰ ਹੁੰਦੀ ਹੈ, ਇੱਕ ਸਮਾਂ ਹੁੰਦਾ ਹੈ, ਉਦੋਂ ਧਿਆਨ ਦੇਣਾ ਬਣਦਾ ਵੀ ਹੈ, ਕੰਮ ਵਿੱਚ ਧਿਆਨ ਧਿਆਨ ਦਿਓ ਆਪਣਾ। ਪਰ ਇੱਕ ਵਕਤ ਆ ਜਾਂਦਾ ਹੈ ਜਦੋਂ ਤੁਹਾਨੂੰ ਆਪਣੇ ਕੰਮ ਤੋਂ ਧਿਆਨ ਹਟਾ ਲੈਣਾ ਚਾਹੀਦਾ ਹੈ। ਹੁਣ ਉਧਰੋਂ ਧਿਆਨ ਹਟਾਓ। ਕਬੀਰ ਸਾਹਿਬ ਨੇ ਕੀ ਕੀਤਾ? ਬੁਣਨਾ ਤਣਨਾ ਤਿਆਗ ਕੈ, ਉਹਨਾਂ ਨੇ ਹੁਣ ਆਪਣੇ ਕੰਮ ਤੋਂ ਧਿਆਨ ਹਟਾ ਲਿਆ। ਬੱਚੇ ਵੱਡੇ ਹੋ ਗਏ ਨੇ, ਕੰਮ ਧੰਦਾ ਕਰਨ ਲੱਗ ਪਏ ਨੇ, ਆਪਣਾ ਕਮਾਈ ਕਰਦੇ, ਰੋਟੀ ਰੋਜੀ ਦਾ ਪ੍ਰਬੰਧ ਹੋਣ ਲੱਗ ਪਿਆ ਹੈ। ਹੁਣ ਤੁਹਾਨੂੰ ਚਾਹੀਦਾ ਤੁਸੀਂ ਧਿਆਨ ਹਟਾ ਲਓ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕਬੀਰ ਸਾਹਿਬ ਦਾ ਧਿਆਨ ਕਿੱਥੇ ਆ ਗਿਆ ਹੁਣ? ਪ੍ਰੀਤ ਚਰਨ ਕਬੀਰਾ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਧਿਆਨ ਆ ਗਿਆ ਹੈ। ਲਿਵ ਕਿੱਥੇ ਆ ਗਈ ਹੈ? ਪਰਮੇਸ਼ਰ ਦੇ ਚਰਨਾਂ 'ਚ। ਪ੍ਰੀਤ ਕਿੱਥੇ, ਧਿਆਨ ਕਿੱਥੇ? ਪਰਮੇਸ਼ਰ ਦੇ ਚਰਨਾਂ 'ਚ। ਨੀਚ ਕੁਲਹਾ ਜੁਲਾਹਰਾ ਭਇਓ ਗੁਣੀ ਗਹੀਰਾ। ਜਿਹਨੂੰ ਸੰਸਾਰ ਤੇ ਸਮਾਜ ਕਹਿੰਦਾ ਸੀ ਵੀ ਨੀਵੀਂ ਕੁਲ ਦਾ ਜੁਲਾਹਾ ਹੈ, ਮਹਾਰਾਜ ਕਹਿੰਦੇ ਉਹ ਗੁਣਾਂ ਦਾ ਗਹਿਰ ਗੰਭੀਰ ਖਜ਼ਾਨਾ ਬਣ ਗਿਆ। ਕਬੀਰ ਸਾਹਿਬ ਜੀ ਐ ਕਿਵੇਂ ਹੋਇਆ? ਬੁਣਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ। ਭਗਤ ਰਵਿਦਾਸ ਜੀ, ਉਹਨਾਂ ਦੀ ਕਾਰ ਕਿਹੜੀ ਹੈ? ਉਹ ਕਾਰ 'ਚ ਧਿਆਨ ਹੈ। ਧਿਆਨ ਕਾਰ 'ਚ, ਕਾਰ ਵਧੇਗੀ। ਧਿਆਨ ਨਿਰੰਕਾਰ 'ਚ, ਨਿਰੰਕਾਰ ਵਧੇਗਾ। ਧਿਆਨ ਕਾਮ ਵਿੱਚ, ਕਾਮ ਵਧੇਗਾ। ਧਿਆਨ ਰਾਮ ਵਿੱਚ, ਰਾਮ ਵਧੇਗਾ।
ਧਿਆਨ ਕ੍ਰੋਧ ਵਿੱਚ ਕ੍ਰੋਧ ਵਧੇਗਾ, ਧਿਆਨ ਪ੍ਰੇਮ ਵਿੱਚ ਪ੍ਰੇਮ ਵਧੇਗਾ। ਜਿੱਧਰ ਧਿਆਨ ਉਹੀ ਚੀਜ਼ ਵਧਣੀ ਸ਼ੁਰੂ ਹੋ ਜਾਣੀ ਹੈ। ਮਹਾਰਾਜ ਕਹਿੰਦੇ ਰਵਿਦਾਸ ਜੀ ਦਾ ਧਿਆਨ ਕਿੱਥੇ ਹੈ? ਕਾਰ ਵਿੱਚ। ਰਵਿਦਾਸ ਢੁਵੰਤਾ ਢੋਰ ਨੀਤ। ਉਹਨਾਂ ਦੀ ਕਾਰ ਕੀ ਹੈ? ਮਰੇ ਹੋਏ ਢੋਰ ਪਸ਼ੂਆਂ ਨੂੰ ਢੋਣਾ, ਉਹਨਾਂ ਦਾ ਚਮੜਾ ਉਤਾਰਨਾ ਤੇ ਉਹ ਚਮੜੇ ਦੇ ਨਾਲ ਜੁੱਤੀਆਂ ਤਿਆਰ ਕਰਨੀਆਂ। ਤਿਨ ਤਿਆਗੀ ਮਾਇਆ ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਹੁਣ ਉਹਨਾਂ ਨੇ ਦੇਖ ਲਿਆ ਕਿ ਬਸ ਬਹੁਤ ਹੋ ਗਿਆ, ਤਿਆਗੀ ਮਾਇਆ, ਮਾਇਆ ਨੂੰ ਤਿਆਗ ਦਿੱਤਾ, ਛੱਡ ਦਿੱਤਾ, ਦੌੜ ਭੱਜ ਛੱਡ ਦਿੱਤੀ। ਤਿਨ ਤਿਆਗੀ ਮਾਇਆ ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ। ਅਖੀਰ ਦੇ ਅੰਦਰ ਜੋ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਨੇ, ਇਹ ਬਿਧ ਸੁਣ ਕੈ ਜਾਟੜੋ ਉਠ ਭਗਤੀ ਲਾਗਾ। ਭਗਤ ਧੰਨਾ ਜੀ ਨੇ ਇਹਨਾਂ ਬਾਰੇ ਸੁਣਿਆ, ਕਬੀਰ ਜੀ ਬਾਰੇ, ਭਗਤ ਰਵਿਦਾਸ ਜੀ ਬਾਰੇ, ਭਗਤ ਨਾਮਦੇਵ ਜੀ ਬਾਰੇ, ਭਗਤ ਸੈਨ ਜੀ ਬਾਰੇ। ਜਦੋਂ ਉਹਨਾਂ ਨੇ ਸੁਣਿਆ ਨਾ ਵੀ ਇਹਨਾਂ ਨੇ ਪ੍ਰਾਪਤੀ ਕਿਵੇਂ ਕੀਤੀ ਹੈ, ਰਾਹ ਕਿਹੜਾ ਸੀ, ਤਾਂ ਉਹਨਾਂ ਨੇ ਇਹ ਬਿਧ ਸੁਣ ਕੇ ਜਾਟੜੋ ਉਠ ਭਗਤੀ ਲਾਗਾ। ਉਹਨਾਂ ਨੇ ਵੀ ਕੀ ਕੀਤਾ? ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਤੇ ਪਰਮੇਸ਼ਰ ਤੱਕ ਜਿਹੜੀ ਚੀਜ਼ ਤੁਹਾਨੂੰ ਲੈ ਕੇ ਜਾਂਦੀ ਉਹ ਇਬਾਦਤ ਹੈ, ਬੰਦਗੀ ਹੈ, ਭਗਤੀ ਹੈ। ਪੈਸੇ ਤੱਕ ਕੀ ਲੈ ਕੇ ਜਾਂਦਾ ਤੁਹਾਨੂੰ ਪਤਾ? ਭਗਤੀ ਲੈ ਕੇ ਜਾਂਦੀ ਹੈ। ਪੈਸੇ ਦੇ ਲਈ ਤੁਸੀਂ ਭਗਤੀ ਕਰਦੇ ਹੋ। ਕਾਰੋਬਾਰ ਜਿਹੜਾ ਤੁਹਾਡਾ ਖੜਾ ਹੋਇਆ ਹੈ ਉਹਦੇ ਲਈ ਤੁਸੀਂ ਭਗਤੀ ਕੀਤੀ ਹੈ, ਧਿਆਨ ਦਿੱਤਾ ਹੈ, ਇਬਾਦਤ ਕੀਤੀ ਹੈ ਉਹਦੀ, ਤਾਂ ਕਾਰੋਬਾਰ ਤੁਸੀਂ ਖੜਾ ਕੀਤਾ ਹੈ। ਪਰਿਵਾਰ ਦੀ ਵੀ ਤੁਸੀਂ ਭਗਤੀ ਕਰਦੇ ਹੋ, ਧਿਆਨ ਪਰਿਵਾਰ 'ਚ ਹੁੰਦਾ ਹੈ ਤਾਂ ਪਰਿਵਾਰ ਚੱਲਦਾ ਹੈ। ਜਿਹਦੀ ਤੁਸੀਂ ਭਗਤੀ ਕਰਦੇ ਹੋ ਉਹੀ ਚੀਜ਼ ਤੁਹਾਡੇ ਨਾਲ ਚੱਲਦੀ ਹੈ, ਜਿਹਦੀ ਤੁਸੀਂ ਭਗਤੀ ਨਹੀਂ ਕਰਦੇ ਉਹ ਚੱਲਦੀ ਨਹੀਂ। ਮਹਾਰਾਜ ਤੇ ਕਹਿੰਦੇ ਇੱਥੇ ਬੰਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਭਗਤ ਬਣਿਆ ਹੋਇਆ, ਉਹਨਾਂ ਦੀ ਭਗਤੀ ਕਰਦਾ ਹੈ। ਤੇ ਜਿਨ੍ਹਾਂ ਦੀ ਭਗਤੀ ਕਰਦਾ ਫਿਰ ਉਹ ਚੀਜ਼ਾਂ ਤੁਹਾਨੂੰ ਛੱਡਣਗੀਆਂ ਥੋੜਾ, ਵਧਣਗੀਆਂ ਉਹਦੇ। ਭਗਤੀ ਛੱਡ ਦਿਓ, ਆਪਣੇ ਆਪ ਉਹ ਚੀਜ਼ਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ।
ਤੋ ਸਤਿਗੁਰੂ ਗੁਰੂ ਅਰਜਨ ਮਹਾਰਾਜ ਜੀ ਨੇ ਸਾਨੂੰ ਇੱਕ ਰਾਹ ਦਿੱਤਾ ਕਿ ਧਿਆਨ ਕੀ ਹੈ, ਬੰਦਗੀ ਕੀ ਹੈ, ਸਿਮਰਨ ਕੀ ਹੈ, ਕਰਨਾ ਕਿਵੇਂ ਹੈ। ਇਹ ਜਿਹੜਾ ਸ਼ਬਦ ਹੈ ਇਹਦੇ ਚ ਮਹਾਰਾਜ ਸਾਨੂੰ ਇਹ ਸਾਡੇ ਤੇ ਕਿਰਪਾ ਕਰਕੇ ਸਾਨੂੰ ਸਮਝਾਉਂਦੇ, ਇਹ ਬਿਧ ਸੁਣ ਕੈ ਜਾਟੜੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ। ਪ੍ਰਤੱਖ ਗੁਸਈਆਂ ਧੰਨਾ ਵਡਭਾਗਾ, ਉਵੇਂ ਹੀ ਪ੍ਰਤੱਖ ਮਿਲ ਪਏ ਜਿਵੇਂ ਤੁਹਾਨੂੰ ਦੁਨੀਆ 'ਚ ਹੋਰ ਚੀਜ਼ਾਂ ਮਿਲਦੀਆਂ ਨੇ। ਧੰਨਾ ਵਡਭਾਗਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਗਤ ਧੰਨਾ ਜੀ ਦੇ ਭਾਗ ਵੱਡੇ ਹੋ ਗਏ, ਉੱਚੇ ਹੋ ਗਏ, ਸੁੱਚੇ ਤੇ ਪਵਿੱਤਰ ਹੋ ਗਏ। ਫਿਰ ਮਹਾਰਾਜ ਕਹਿੰਦੇ ਧੰਨਾ ਜੀ ਹੁਣ ਵੱਡੇ ਭਾਗਾਂ ਵਾਲੇ ਬਣ ਗਏ, ਕਿਉਂਕਿ ਉਹਨਾਂ ਨੇ ਉਹ ਪਾ ਲਿਆ ਜਿਸ ਦੀ ਪ੍ਰਾਪਤੀ ਦੇ ਲਈ ਇੱਥੇ ਆਏ ਸੀ।